ਆਪਣੇ ਘਰ ਦੀ ਸਫਾਈ ਕਰਕੇ ਕੂੜਾ ਮੇਰੇ ਘਰ ਮੂਹਰੇ ਖਿਲਾਰ ਜਾਨੀ ਐ।
ਨਹੀਂ ਭੈਣੇ, ਤੈਨੂੰ ਕੋਈ ਗਲਤ ਫਹਿਮੀ ਹੋਈ ਹੈ। ਹਵਾ ਨਾਲ ਉੱਡ ਕੇ ਕੂੜਾ ਤੇਰੇ ਘਰ ਮੂਹਰੇ ਆ ਗਿਆ ਹੋਣਾ ਹੈ। ਨਾਲੇ ਮੈਂ ਤਾਂ ਹੁਣੇ ਹੁਣੇ ਹੀ ਗੁਰੂ ਘਰ ਮੱਥਾ ਟੇਕ ਕੇ ਆਈ ਹਾਂ।
ਤੂੰ ਤੁਰਦੀ ਬਣ, ਬਾਹਲੀ ਸਿਆਣੀ ਨਾ ਬਣ। ਹਾਏ ਰੱਬਾ, ਮੈਂ ਸਰਬਜੀਤ ਨੂੰ ਕਿੰਨਾ ਗਲਤ ਬੋਲਿਆ। ਪਤਾ ਨਹੀਂ ਮੈਨੂੰ ਇੰਨਾ ਗੁੱਸਾ ਕਿਉਂ ਆਉਂਦਾ ਏ। ਕੂੜਾ ਤਾਂ ਆਪੇ ਹੀ ਹਵਾ ਨਾਲ ਉੱਡ ਕੇ ਆ ਗਿਆ ਹੋਣਾ ਏ। ਹੁਣ ਮੈਂ ਇਹ ਮੰਦੇ ਸ਼ਬਦ ਬੋਲੇ, ਉਹਦੇ ਤੋਂ ਵਾਪਿਸ ਕਿਵੇਂ ਲਵਾਂ? ਸੱਚ ਯਾਦ ਆਇਆ, ਆਪਣੇ ਪਿੰਡ ਇੱਕ ਸਾਧੂ ਆਇਆ ਏ, ਉਹਦੇ ਤੋਂ ਹੀ ਜਾ ਕੇ ਪੁੱਛ ਲੈਨੀ ਆ।
ਬੋਲ ਬੱਚਾ, ਤੈਨੂੰ ਕੀ ਦੁੱਖ ਹੈ?
ਬਾਬਾ ਜੀ, ਕੱਲ੍ਹ ਮੇਰੇ ਤੋਂ ਮੇਰੀ ਗਵਾਂਢਣ ਨੂੰ ਬੜੇ ਹੀ ਮੰਦੇ ਸ਼ਬਦ ਬੋਲੇ ਗਏ। ਹੁਣ ਮੈਂ ਉਹ ਬੋਲੇ ਮੰਦੇ ਸ਼ਬਦਾਂ ਨੂੰ ਵਾਪਿਸ ਕਿਵੇਂ ਲਵਾਂ?
ਤੂੰ ਇੰਜ ਕਰ, ਇੱਕ ਦਰਖਤ ਦੇ ਕੁਝ ਪੱਤੇ ਤੋੜ ਅਤੇ ਉਹਨਾਂ ਨੂੰ ਪਿੰਡ ਦੇ ਵਿਚਾਲੇ ਰੱਖ ਆ ਤੇ ਫਿਰ ਵਾਪਸ ਮੇਰੇ ਕੋਲ ਆਈਂ।
ਠੀਕ ਹੈ ਬਾਬਾ ਜੀ। ਬਾਬਾ ਜੀ, ਜਿੱਦਾਂ ਤੁਸੀਂ ਕਿਹਾ ਸੀ ਉਦਾਂ ਹੀ ਮੈਂ ਪੱਤੇ ਤੋੜ ਕੇ ਰੱਖ ਆਈ ਆ।
ਹੁਣ ਤੂੰ ਉਹ ਸਾਰੇ ਪੱਤੇ ਵਾਪਸ ਮੇਰੇ ਕੋਲ ਲੈ ਕੇ ਆ।
ਠੀਕ ਹੈ ਬਾਬਾ ਜੀ। ਹੈਂ, ਇੱਥੇ ਤਾਂ ਪੱਤੇ ਹੈ ਹੀ ਨਹੀਂ, ਮੈਨੂੰ ਲੱਗਦਾ ਹਵਾ ਨਾਲ ਉੱਡ ਗਏ ਹੋਣੇ ਆ। ਬਾਬਾ ਜੀ, ਉੱਥੇ ਤਾਂ ਪੱਤੇ ਹੈ ਹੀ ਨਹੀਂ, ਮੈਨੂੰ ਲੱਗਦਾ ਹਵਾ ਨਾਲ ਉੱਡ ਗਏ ਹੋਣੇ ਆ।
ਬੱਚਾ, ਇਸ ਤੋਂ ਤਾਂ ਤੈਨੂੰ ਸਮਝ ਆ ਹੀ ਗਿਆ ਹੋਊਗਾ ਕਿ ਜਿਸ ਤਰ੍ਹਾਂ ਹਵਾ ਨਾਲ ਉੱਡੇ ਹੋਏ ਪੱਤੇ ਵਾਪਸ ਨਹੀਂ ਆ ਸਕਦੇ, ਉਸੇ ਤਰ੍ਹਾਂ ਹੀ ਤੇਰੇ ਮੂੰਹ ਵਿੱਚੋਂ ਬੋਲੇ ਗਏ ਮਾੜੇ ਮੰਦੇ ਸ਼ਬਦ ਵਾਪਸ ਨਹੀਂ ਆ ਸਕਦੇ।
ਠੀਕ ਹੈ ਬਾਬਾ ਜੀ।
ਹੁਣ ਇਸ ਦਾ ਇੱਕੋ ਹੀ ਉਪਾਅ ਹੈ।
ਕੀ ਬਾਬਾ ਜੀ?
ਤੂੰ ਆਪਣੀ ਗੁਆਂਢਣ ਤੋਂ ਜਾ ਕੇ ਮਾਫੀ ਮੰਗ।
ਠੀਕ ਹੈ ਬਾਬਾ ਜੀ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਕਦੇ ਵੀ ਕਿਸੇ ਨੂੰ ਮਾੜੇ ਜਾਂ ਮੰਦੇ ਸ਼ਬਦ ਨਹੀਂ ਬੋਲਾਂਗੀ ਤੇ ਬੋਲਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚਾਂਗੀ। ਧੰਨਵਾਦ।